ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਆਓ ਅਸੀਂ ਸ਼ਾਮ ਦੀ ਪ੍ਰਾਰਥਨਾ ਵਿੱਚ ਚੱਲਦੇ ਹਾਂ, ਪਰਮੇਸ਼ਰ ਦੇ ਅਨੁਗ੍ਰਹਿ ਨੂੰ ਲੈਂਦੇ ਹਾਂ, ਜਿਸ ਪਰਮੇਸ਼ਰ ਨੇ ਸਾਨੂੰ ਸਵੇਰ ਤੋਂ ਲੈ ਕੇ ਹੁਣ ਤੱਕ ਸੰਭਾਲਿਆ ਹੋਇਆ ਤੇ ਇਹ ਸਮਾਂ ਬਖਸ਼ਿਆ ਕਿ ਅਸੀਂ ਮਿਲ ਕੇ ਖੁਦਾਵੰਦ ਦੀ ਉਸਤਤ ਕਰੀਏ ਤੇ ਖੁਦਾ ਦੇ ਕਲਾਮ ਨੂੰ ਜਾਣੀਏ। ਖੁਦਾਵੰਦ ਦੇ ਪਿਆਰੇ ਲੋਕੋ, ਅਗਰ ਅੱਜ ਤੁਹਾਡੀਆਂ ਕੋਈ ਵੀ ਪ੍ਰੋਬਲਮ ਹੈਗੀਆਂ ਨੇ, ਕੋਈ ਮੁਸ਼ਕਲਾਂ ਨੇ, ਕੋਈ ਪਰੇਸ਼ਾਨੀਆਂ ਨੇ, ਕੋਈ ਚਿੰਤਾ, ਕੋਈ ਬੋਝ ਨੇ, ਤੇ ਅੱਜ ਖੁਦਾਵੰਦ ਦਾ ਕਲਾਮ ਤੁਹਾਨੂੰ ਛੁਡਾਏਗਾ, ਤੁਹਾਨੂੰ ਆਜ਼ਾਦ ਕਰੇਗਾ। ਇਹ ਮੇਰਾ ਵਿਸ਼ਵਾਸ ਹੈ, ਕਿਉਂਕਿ ਖੁਦਾ ਦੇ ਕਲਾਮ 'ਚ ਲਿਖਿਆ, ਜਦ ਤੁਸੀਂ ਮੰਗੋ ਤੇ ਇਹ ਪ੍ਰਤੀਤੀ ਕਰੋ ਕਿ ਤੁਹਾਨੂੰ ਮਿਲ ਗਿਆ, ਤੇ ਤੁਹਾਡੇ ਲਈ ਉਹ ਹੋ ਚੁੱਕਿਆ ਹੋਏਗਾ ਜੋ ਤੁਸੀਂ ਮੰਗਿਆ ਹੋਏਗਾ। ਤੇ ਅੱਜ ਅਸੀਂ ਵਿਸ਼ਵਾਸ ਕਰਨਾ, ਪ੍ਰਤੀਤੀ ਕਰਨੀ ਹੈ ਪਰਮੇਸ਼ਰ ਦੇ ਵਚਨ ਦੇ ਉੱਤੇ ਕਿ ਇਹ ਵਚਨ ਸਾਡੇ ਲਈ ਹੈ ਔਰ ਮੇਰੀ ਪ੍ਰੋਬਲਮ ਨੂੰ ਦੂਰ ਕਰਨ ਦੇ ਲਈ ਇਹ ਵਚਨ ਮੈਨੂੰ ਮਿਲਿਆ। ਜਦ ਤੁਸੀਂ ਇਸ ਫੇਥ ਦੇ ਨਾਲ ਤੁਸੀਂ ਇਸ ਪ੍ਰਾਰਥਨਾ ਨੂੰ ਤੇ ਵਚਨ ਨੂੰ ਸੁਣੋਗੇ, ਸੱਚਮੁੱਚ ਇਹ ਵਚਨ ਤੁਹਾਡੇ ਜੀਵਨ 'ਚ ਜੀਵਤ ਹੋ ਜਾਏਗਾ। ਹਾਲੇਲੂਇਆ। ਆਓ ਅਸੀਂ ਪਰਮੇਸ਼ਰ ਦੀ ਅਗਵਾਈ ਲੈਂਦੇ ਹਾਂ, ਫਿਰ ਅਸੀਂ ਵਚਨ ਦੇ ਵੱਲ ਚੱਲਦੇ ਹਾਂ। ਪ੍ਰਭੂ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਜ਼ਿੰਦਾ ਤੇ ਜਲਾਲੀ ਸਾਮਰਥੀ ਪਰਮੇਸ਼ਰ, ਸਰਵ ਸ਼ਕਤੀਮਾਨ ਪਰਮੇਸ਼ਵਰ, ਅਲਫਾ ਤੇ ਓਮੇਗਾ ਪਰਮੇਸ਼ਵਰ, ਪਿਤਾ ਪਰਮੇਸ਼ਰ, ਤੁਹਾਡੀ ਅਗਵਾਈ ਨੂੰ ਮੰਗਦੇ ਹਾਂ ਕਿ ਤੁਹਾਡਾ ਪਾਕ ਰੂਹ ਸਾਡੀ ਅਗਵਾਈ ਕਰੇ। ਅੱਜ ਦੇ ਵਚਨ ਦੇ ਵਿੱਚ ਖੁਦਾਵੰਦ ਪਿਤਾ ਸਾਨੂੰ ਭੇਦ ਭਰੀਆਂ ਗੱਲਾਂ ਨੂੰ ਸਿਖਾ ਮੇਰੇ ਪਰਮੇਸ਼ਵਰ। ਅੱਜ ਦੇ ਵਚਨ ਨੂੰ ਪੜ੍ਹਨ ਤੋਂ ਬਾਅਦ ਖੁਦਾਵੰਦ ਸਾਡੀਆਂ ਆਤਮਿਕ ਅੱਖਾਂ ਤੇ ਆਤਮਿਕ ਕੰਨ ਖੁੱਲ ਜੇ, ਸਾਡਾ ਆਤਮਿਕ ਹਿਰਦਾ ਖੁੱਲ ਜੇ, ਤਾਂ ਕਿ ਪਰਮੇਸ਼ਰ ਅਸੀਂ ਤੇਰੇ ਵਚਨ ਨੂੰ ਆਪਣੇ ਹਿਰਦੇ ਵਿੱਚ ਲੈ ਸਕੀਏ, ਖੁਦਾਵੰਦ ਤੇਰੇ ਭੇਦਾਂ ਨੂੰ ਸਮਝ ਸਕੀਏ। ਪਰਮੇਸ਼ਰ, ਅੱਜ ਦਾ ਵਚਨ ਮੇਰੇ ਲਈ ਪਿਤਾ ਰੋਸ਼ਨੀ ਬਣ ਕੇ ਆਏ, ਕਿਉਂਕਿ ਤੁਹਾਡਾ ਕਲਾਮ ਕਹਿੰਦਾ ਕਿ ਤੇਰੇ ਵਚਨ ਖੁੱਲਣ ਦੇ ਨਾਲ ਸਾਨੂੰ ਪ੍ਰਕਾਸ਼ ਮਿਲਦਾ, ਤੇ ਅੱਜ ਪ੍ਰਭੂ ਉਹੀ ਪ੍ਰਕਾਸ਼ ਸਾਡੇ ਜੀਵਨਾਂ ਦੇ ਵਿੱਚ ਆ ਜਾਏ। ਆਨਲਾਈਨ ਦੇਖਣ ਵਾਲੇ, ਸੁਣਨ ਵਾਲਿਆਂ ਉੱਤੇ ਪ੍ਰਭੂ ਤੇਰਾ ਪ੍ਰਕਾਸ਼ ਆ ਜਾਏ। ਅੱਜ ਦਾ ਵਚਨ ਦਾ ਪ੍ਰਕਾਸ਼ ਇਹਨਾਂ ਨੂੰ ਛੁਡਾਏ, ਇਹਨਾਂ ਨੂੰ ਆਜ਼ਾਦ ਕਰੇ। ਮੰਗਦੇ ਪਿਆਰੇ ਪਿਤਾ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ, ਆਮੀਨ। ਅੱਜ ਅਸੀਂ ਵਚਨ ਪੜਾਂਗੇ ਭਜਨ ਸੰਹਿਤਾ 11 ਉਹਦੀ 4 ਵਿੱਚ ਲਿਖਿਆ, परमेश्वर अपने पवित्र भवन में है, परमेश्वर का सिंहासन स्वर्ग में है। उसकी आंखें मनुष्य की संतान को नित देखती रहती है और उसकी पलकें उनको जानती रहती है। ਹਾਲੇਲੂਇਆ। ਇੱਥੇ ਖੁਦਾ ਦੇ ਕਲਾਮ ਦੇ ਵਿੱਚ ਲਿਖਿਆ ਕਿ ਪਰਮੇਸ਼ਰ ਜੋ ਪਵਿੱਤਰ ਭਵਨ ਦੇ ਵਿੱਚ ਵਾਸ ਕਰਦਾ। ਕਿੱਥੇ? ਪਰਮੇਸ਼ਵਰ ਪਵਿੱਤਰ ਭਵਨ ਦੇ ਵਿੱਚ ਵਾਸ ਕਰਦਾ। ਹੁਣ ਪਵਿੱਤਰ ਭਵਨ ਦੋ ਤਰ੍ਹਾਂ ਦੇ ਨੇ। ਇੱਕ ਪਵਿੱਤਰ ਭਵਨ ਹੈ ਸਾਡਾ ਸਰੀਰ ਤੇ ਇੱਕ ਪਵਿੱਤਰ ਭਵਨ ਹੈ ਪਰਮੇਸ਼ਵਰ ਦਾ ਘਰ, ਜਿੱਥੇ ਪਰਮੇਸ਼ਰ ਵਾਸ ਕਰਦਾ, ਸਵਰਗ ਵਿੱਚ ਵਾਸ ਕਰਦਾ। ਭਵਨਾਂ ਵਿੱਚ ਜਿੱਥੇ ਪਰਮੇਸ਼ਰ ਦੀ ਆਰਾਧਨਾ, ਜਿੱਥੇ ਸੰਗਤੀ ਬੰਦਗੀ ਹੁੰਦੀ ਹੈ, ਪਰਮੇਸ਼ਰ ਉੱਥੇ ਵਾਸ ਕਰਦਾ। ਇੱਕ ਸਾਡਾ ਸਰੀਰ ਆ, ਕਿਉਂਕਿ ਵਚਨ ਕਹਿੰਦਾ ਇਹ ਸਰੀਰ ਪਵਿੱਤਰ ਆਤਮਾ ਦਾ ਮੰਦਰ ਹੈ। ਇੱਕ ਸਰੀਰ ਹੈ ਜਿਸ ਦੇ ਅੰਦਰ ਪਰਮੇਸ਼ਰ ਵਾਸ ਕਰਦਾ।
ਉਸ ਸਰੀਰ 'ਚ ਵਾਸ ਕਰਦਾ ਜਿਹੜਾ ਸਰੀਰ ਸਾਫ਼ ਸੁਥਰਾ ਹੈਗਾ, ਜਿਸ ਸਰੀਰ ਦੇ ਵਿੱਚ ਪਾਪ, ਛਲ, ਕਪਟ, ਕ੍ਰੋਧ ਨਹੀਂ ਹੈਗਾ, ਜਿਸ ਸਰੀਰ ਦੇ ਵਿੱਚ ਪਰਮੇਸ਼ਰ ਦੀ ਪਵਿੱਤਰਤਾਈ ਹੈ, ਉਸ ਸਰੀਰ ਦੇ ਵਿੱਚ ਪਰਮੇਸ਼ਰ ਦਾ ਆਤਮਾ ਵਾਸ ਕਰਦਾ। ਹਾਲੇਲੂਇਆ। ਤੇ ਪਰਮੇਸ਼ਰ ਦਾ ਵਚਨ ਕਹਿੰਦਾ, परमेश्वर का सिंहासन स्वर्ग में है, उसकी आंखें मनुष्य की संतान को नित देखती है। ਪਰਮੇਸ਼ਰ ਦੀਆਂ ਅੱਖਾਂ ਮਨੁੱਖ ਦੀ ਸੰਤਾਨ ਨੂੰ, ਤੁਹਾਨੂੰ ਤੇ ਮੈਨੂੰ ਨਿੱਤ ਵੇਖਦੀਆਂ, ਮਤਲਬ ਹਰ ਪਲ, ਹਰ ਛਿਨ, ਹਰ ਸੈਕਿੰਡ ਪਰਮੇਸ਼ਰ ਦੀਆਂ ਅੱਖਾਂ ਤੁਹਾਨੂੰ ਤੇ ਮੈਨੂੰ ਦੇਖਦੀਆਂ ਨੇ। देखती रहती है और उसकी पलकें उनको जांचती। ਤੇ ਪਰਮੇਸ਼ਰ ਜਿਹੜੀਆਂ ਪਲਕਾਂ ਉਹ ਤੁਹਾਨੂੰ ਤੇ ਮੈਨੂੰ ਜਾਂਚਦੀਆਂ ਕਿ ਸਾਡੇ ਵਿਚਕਾਰ ਕੀ ਚੱਲ ਰਿਹਾ, ਸਾਡੇ ਮਨਾਂ ਦੇ ਅੰਦਰ ਕਿੰਨੀ ਖੋਟ ਆ, ਸਾਡੇ ਮਨਾਂ ਦੇ ਅੰਦਰ ਕਿੰਨੀ ਵਿਰੋਧਤਾ ਭਰੀ ਹੋਈ ਹੈ ਦੂਸਰਿਆਂ ਦੇ ਪ੍ਰਤੀ, ਸਾਡੇ ਮਨਾਂ ਦੇ ਅੰਦਰ ਕਿੰਨੀ ਪਵਿੱਤਰਤਾਈ ਆ, ਕਿੰਨਾ ਡਰ ਹੈ, ਕਿੰਨਾ ਖੌਫ ਆ ਪਰਮੇਸ਼ਰ ਦਾ। ਪਰਮੇਸ਼ਵਰ ਸਭ ਜਾਂਚਦਾ। ਹਾਲੇਲੂਇਆ। ਪਰਮੇਸ਼ਰ ਦੇ ਪਿਆਰੇ ਲੋਗੋ, ਜੇ ਅਸੀਂ ਇਸ ਗੱਲ ਨੂੰ ਸਮਝ ਗਏ ਕਿ ਪਰਮੇਸ਼ਰ ਦੀਆਂ ਅੱਖਾਂ ਸਾਨੂੰ ਦੇਖਦੀਆਂ ਤੇ ਪਰਮੇਸ਼ਰ ਦੀਆਂ ਪਲਕਾਂ ਸਾਨੂੰ ਜਾਂਚਦੀਆਂ ਨੇ, ਤੇ ਅਸੀਂ ਕਦੀ ਵੀ ਬੁਰਾਈ ਦੇ ਵੱਲ ਨਹੀਂ ਜਾਵਾਂਗੇ। ਅੱਗੇ ਅਸੀਂ ਪੜਾਂਗੇ, ਕੱਲ੍ਹ ਦੀ ਵੀਡੀਓ ਦੇ ਵਿੱਚ ਜਾਣਾਂਗੇ ਅੱਗੇ ਕਿ ਪਰਮੇਸ਼ਵਰ ਧਰਮੀ ਨੂੰ ਕਿੱਦਾਂ ਪਰਖਦਾ। ਹਾਲੇਲੂਇਆ। ਅੱਜ ਅਸੀਂ ਜਾਣਿਆ ਕਿ ਪਰਮੇਸ਼ਵਰ ਨਿੱਤ ਸਾਨੂੰ ਦੇਖਦਾ ਔਰ ਪਵਿੱਤਰ ਸ਼ਰੀਰਾਂ ਦੇ ਵਿੱਚ ਉਹ ਵਾਸ ਕਰਦਾ, ਸਾਨੂੰ ਚੈੱਕ ਕਰਦਾ ਕਿ ਸਾਡੇ ਦਿਲਾਂ ਦੇ ਵਿੱਚ ਕੀ ਚੱਲ ਰਿਹਾ, ਸਾਡੇ ਦੂਸਰਿਆਂ ਦੇ ਪ੍ਰਤੀ ਕੀ ਭਾਵਨਾ ਚੱਲ ਰਹੀਆਂ। ਜੇ ਅਸੀਂ ਉਹਦੀ ਪਰਖ ਦੇ ਵਿੱਚ ਸਹੀ ਨਿਕਲਦੇ ਹਾਂ ਤੇ ਖੁਦਾਵੰਦ ਦੇ ਪਿਆਰੇ ਲੋਕੋ, ਵੱਡੀਆਂ ਆਸ਼ੀਸ਼ਾਂ, ਵੱਡੀਆਂ ਬਰਕਤਾਂ ਸਾਡਾ ਹਿੱਸਾ ਨੇ। ਮੈਂ ਪਹਿਲਾਂ ਵੀ ਤੁਹਾਨੂੰ ਦੱਸ ਚੁੱਕੀ ਹਾਂ ਖੁਦਾਵੰਦ ਦੇ ਪਿਆਰੇ ਲੋਕੋ, ਪਰਮੇਸ਼ਵਰ ਸਾਨੂੰ ਬਹੁਤ ਕੁਝ ਦੇਣਾ ਚਾਹੁੰਦਾ, ਕਿ ਅਸੀਂ ਬਹੁਤ ਕੁਝ ਲੈਣਾ ਚਾਹੁੰਦੇ ਹਾਂ, ਇਹ ਸਾਡੇ ਤੇ ਡਿਪੈਂਡ ਕਰਦਾ। ਅਗਰ ਤੇ ਅਸੀਂ ਬਹੁਤ ਕੁਝ ਲੈਣਾ ਚਾਹੁੰਦੇ ਹਾਂ ਤੇ ਖੁਦਾਵੰਦ ਦੇ ਪਿਆਰੇ ਲੋਕੋ, ਸਾਨੂੰ ਖੁਦਾ ਦੇ ਵਰਗਾ ਪਵਿੱਤਰ ਬਣਨਾ ਪਏਗਾ, ਸਾਫ਼ ਬਣਨਾ ਪਏਗਾ, ਆਪਣੇ ਆਪ ਨੂੰ ਸਾਰੀਆਂ ਬਲਾਸਾਂ ਤੋਂ ਬਾਹਰ ਕੱਢਣਾ ਪਏਗਾ, ਬੁਰਾਈਆਂ ਨੂੰ ਬਾਹਰ ਕੱਢਣਾ ਪਵੇਗਾ। ਹਾਲੇਲੂਇਆ। ਪਰਮੇਸ਼ਵਰ ਇਹਨਾਂ ਵਚਨਾਂ ਦੇ ਦੁਆਰਾ ਤੁਹਾਨੂੰ ਆਸ਼ੀਸ਼ ਤੇ ਬਰਕਤ ਦੇਵੇ। ਆਮੀਨ। ਆਓ ਅਸੀਂ ਪ੍ਰਾਰਥਨਾ ਦੇ ਵੱਲ ਵਧਦੇ ਹਾਂ। ਪ੍ਰਭੂ ਜੀ, ਤੁਹਾਡਾ ਧੰਨਵਾਦ ਕਰਦੇ ਹਾਂ ਅੱਜ ਦੇ ਸੁੰਦਰ ਵਚਨ ਦੇ ਲਈ। ਭਜਨ ਸਹਿਤਾ ਪਿਤਾ ਪਰਮੇਸ਼ਰ ਖੁਦਾ, ਅਸੀਂ ਪੜ੍ਹਿਆ ਖੁਦਾਵੰਦ ਕਿ ਤੇਰੀਆਂ ਅੱਖੀਆਂ ਸਾਨੂੰ ਨਿੱਤ ਦੇਖਦੀਆਂ ਨੇ ਪ੍ਰਭੂ, ਤੇਰੀ ਪਲਕਾਂ ਸਾਨੂੰ ਜਾਂਚਦੀਆਂ, ਤੇ ਪ੍ਰਭੂ ਤੂੰ ਪਵਿੱਤਰ ਸਰੀਰ ਦੇ ਵਿੱਚ ਵਾਸ ਕਰਨ ਵਾਲਾ ਪਰਮੇਸ਼ਰ ਹੈ ਖੁਦਾਵੰਦ। ਤੇਰਾ ਸਿੰਘਾਸਨ ਸਵਰਗ ਦੇ ਵਿੱਚ ਹੈ ਮੇਰੇ ਪਰਮੇਸ਼ਰ, ਮੇਰੇ ਖੁਦਾਵੰਦ। ਅਸੀਂ ਤੁਹਾਨੂੰ ਇਨਵਾਈਟ ਕਰਦੇ ਆਪਣੇ ਜੀਵਨ ਦੇ ਵਿੱਚ ਪ੍ਰਭੂ ਜੀ, ਸਾਨੂੰ ਸਾਫ਼ ਕਰੋ, ਸਾਨੂੰ ਸੁਥਰਾ ਕਰੋ, ਸਾਡੇ ਮਨ ਦੀਆਂ ਬੁਰਾਈਆਂ ਪ੍ਰਭੂ ਜੀ ਕੱਢ ਦਿਓ ਬਾਹਰ, ਤਾਂ ਕਿ ਤੁਸੀਂ ਸਾਡੇ ਅੰਦਰ ਆ ਸਕੋ ਪ੍ਰਭੂ ਜੀ, ਸਾਨੂੰ ਗਲੋਰੀ ਦੇ ਸਕੋ ਮੇਰੇ ਪਰਮੇਸ਼ਵਰ। ਅਸੀਂ ਤੋਬਾ ਕਰਦੇ ਹਾਂ, ਮਨ ਫਿਰਾਉਂਦੇ ਹਾਂ ਪ੍ਰਭੂ ਜੀ ਆਪਣੇ ਹਰ ਇੱਕ ਪਾਪ ਤੋਂ, ਹਰ ਬੁਰਾਈ ਤੋਂ ਜੋ ਸਾਨੂੰ ਬੁਰੇ ਕੰਮਾਂ ਵੱਲ ਲੈ ਕੇ ਜਾਂਦੀ ਹੈ ਖੁਦਾਵੰਦ ਮੇਰੇ ਪਰਮੇਸ਼ਰ। ਮੈਂ ਪ੍ਰਾਰਥਨਾ ਕਰਦੀ ਹਾਂ ਇਹਨਾਂ ਭੈਣ ਭਾਈਆਂ ਦੇ ਲਈ ਪ੍ਰਭੂ, ਜੋ ਨਿਰੰਤਰ ਪ੍ਰਾਰਥਨਾ ਨੂੰ ਸੁਣਦੇ ਨੇ, ਰਿਸੀਵ ਕਰਦੇ ਨੇ ਆਪਣੇ ਲਈ, ਆਪਣੇ ਘਰਾਣੇ ਦੇ ਲਈ ਪ੍ਰਭੂ ਜੀ। ਤੇ ਪ੍ਰਭੂ ਇਹ ਉଦ୍ਧਾਰ ਨੂੰ ਦੇਖਣ, ਇਹ ਸ਼ਾਂਤੀ ਨੂੰ ਦੇਖਣ, ਇਹ ਆਨੰਦ ਨੂੰ ਦੇਖਣ, ਇਹ ਛੁਟਕਾਰੇ ਨੂੰ ਦੇਖਣ ਮੇਰੇ ਪਿਤਾ ਪਰਮੇਸ਼ਰ ਯਿਸੂ ਤੁਹਾਡੇ ਨਾਮ ਦੇ ਵਿੱਚ।
ਵਚਨ 'ਚ ਲਿਖਿਆ, ਤੁਹਾਡੇ ਨਾਮ ਦੇ ਨਾਲ ਵੱਡੇ ਵੱਡੇ ਮੋਜਜ਼ੇ ਹੁੰਦੇ ਆ। ਤੁਹਾਡਾ ਵਚਨ ਕਹਿੰਦਾ ਕਿ ਤੁਸੀਂ ਆਪਣੇ ਨਾਮ ਤੋਂ ਜ਼ਿਆਦਾ ਆਪਣੇ ਵਚਨਾਂ ਨੂੰ ਮਹੱਤਵ ਦਿੱਤਾ, ਔਰ ਤੁਹਾਡੇ ਵਚਨ ਕਹਿੰਦੇ ਕਿ ਤੁਸੀਂ ਪਵਿੱਤਰ ਸਰੀਰਾਂ ਦੇ ਵਿੱਚ ਵਾਸ ਕਰਦੇ ਹੋ। ਪ੍ਰਭੂ ਜੀ, ਇਹਦਾ ਸਰੀਰ ਪਵਿੱਤਰ ਬਣ ਜਾਏ ਪ੍ਰਭੂ ਜੀ, ਹਰ ਬਿਮਾਰੀ ਇਹਨਾਂ ਦੇ ਸਰੀਰ ਚੋਂ ਨਿਕਲ ਜਾਏ ਖੁਦਾ, ਦੁਸ਼ਟ ਆਤਮਾ ਦੇ ਅਟੈਕ ਨਿਕਲ ਜਾਣ ਖੁਦਾ, ਲੜਾਈਆਂ ਝਗੜਾ ਇਹਨਾਂ ਦੇ ਘਰਾਂ ਵਿੱਚੋਂ ਨਿਕਲ ਜਾਣ ਖੁਦਾਵੰਦ। ਤੁਹਾਡਾ ਅਭਿਸ਼ੇਕ ਕਾਰਜ ਕਰੇ ਮੇਰੇ ਪਿਤਾ ਪਰਮੇਸ਼ਵਰ, ਇੱਕ ਇੱਕ ਜਨ ਛੁਡਾਇਆ ਜਾਏ ਪ੍ਰਭੂ ਯਿਸੂ ਮਸੀਹ ਤੇਰੇ ਸਾਮਰਥੀ ਜ਼ਿੰਦਾ ਨਾਮ ਦੇ ਵਿੱਚ। ਔਰ ਮੇਰਾ ਵਿਸ਼ਵਾਸ ਹੈ ਖੁਦਾ, ਤੁਸੀਂ ਛੂ ਚੁੱਕੇ ਉਹਨਾਂ ਲੋਕਾਂ ਨੂੰ, ਦੇਖਣ ਵਾਲੇ ਨੂੰ, ਸੁਣਨ ਵਾਲੇ ਨੂੰ ਪ੍ਰਭੂ ਤੁਹਾਡਾ ਆਤਮਾ ਟੱਚ ਕਰ ਚੁੱਕਿਆ, ਇਹ ਆਜ਼ਾਦ ਹੋ ਚੁੱਕੇ ਨੇ ਖੁਦਾਵੰਦ ਪਿਤਾ ਪਰਮੇਸ਼ਵਰ। ਤੁਹਾਡਾ ਧੰਨਵਾਦ ਕਰਦੀ ਇਹਨਾਂ ਨੂੰ ਛੁਡਾਉਣ ਦੇ ਲਈ, ਇਹਨਾਂ ਨੂੰ ਆਜ਼ਾਦ ਕਰਨ ਦੇ ਲਈ, ਇਹਨਾਂ ਨੂੰ ਗਵਾਹੀਆਂ ਦੇ ਨਾਲ ਖੜਾ ਕਰਨ ਦੇ ਲਈ। ਮੰਗਦੇ ਪਿਆਰੇ ਪਿਤਾ ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਜ਼ਿੰਦਾ ਨਾਮ ਦੇ ਵਿੱਚ, ਆਮੀਨ, ਆਮੀਨ। ਖੁਦਾਵੰਦ ਦੇ ਪਿਆਰੇ ਲੋਕੋ, ਇਸ ਵੀਡੀਓ ਨੂੰ ਅੱਗੇ ਅੱਗੇ ਸ਼ੇਅਰ ਕਰੋ, ਲਾਈਕ ਜ਼ਰੂਰ ਕਰੋ ਔਰ ਚੈਨਲ ਨੂੰ ਸਬਸਕ੍ਰਾਈਬ ਕਰੋ। ਮਿਲਾਂਗੇ ਕੱਲ੍ਹ ਫਿਰ ਨਵੀਂ ਵੀਡੀਓ ਦੇ ਵਿੱਚ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। God bless you.